ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ, ਇੱਕ ਗੱਬਣ ਆ ਤੇ ਇੱਕ ਤੋਕੜ ਆ। ਸੋਹਣੀ ਜਰਸੀ ਆ ਇੱਕ, ਇੱਕ ਕ੍ਰੋਸ ਅੰਗ ਆ ਜਾਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੌਰਾ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਬਾਨਵੇਂ ਜੀ ਅਠਾਈ ਚਾਰ ਸੌ ਦੋ ਜੀ।
ਚਾਰ ਨਗ ਆ, ਦੋ ਨਗ ਆ ਜੀ।
ਹਾਂਜੀ, ਦੋ ਨਗ ਹੈ ਜੀ।
ਆ ਜਰਸੀ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਵੈੜਦਾ?
ਇਹ ਦੂਜਾ ਸੂਆ ਸੂਣੀ ਹੈ ਜੀ।
ਕਿੰਨਾ ਕੁ ਸਮਾਂ ਲੈਂਦੀ ਆ ਜੀ?
ਇਹ ਲੈਂਦੀ ਹੈ ਜੀ ਪੰਜ ਸੱਤ ਦਿਨ ਲੈ ਜੂ।
ਹਜੇ ਲੈ ਜੂਗੀ।
ਹਾਂਜੀ।
ਠੀਕ, ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਬਾਹਲਾ ਨਹੀਂ ਆਪਾਂ ਕਹਿੰਦੇ ਜੀ, ਪੰਦਰਾਂ ਸੋਲਾਂ ਕਿਲੋ ਤਾਂ ਪਿਆ ਹੀ ਜਾਣਾ ਜੀ ਇਹਨੇ।
ਥਣਾ ਦੀ ਭਾਰ ਪਿੱਛੇ ਦੀ?
ਜਮਾ ਓਕੇ ਹੈ ਜੀ, ਡਨ ਆ ਜਮਾ।
ਠੰਡੀ ਸੀਲ ਹੈ ਜੀ ਪੂਰੀ?
ਪੂਰੀ ਸੀਲ ਠੰਡੀ।
ਠੀਕ ਆ। ਬਾਕੀ ਬਾਈ ਕਰਮ ਵਾਲੀ ਦਾ ਹਨਾ ਦੁੱਧ ਵੀ ਮੱਝਾਂ ਵਰਗਾ ਹੀ ਹੋਣਾ, ਲਗਭਗ ਪੰਜ ਛੇ ਫੈਟ ਵਾਲਾ ਹਨਾ।
ਹਾਂਜੀ, ਕੋਈ ਐਂ ਦਾ। ਹਾਂਜੀ। ਹਾਂਜੀ ਹਾਂ।
ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਸੰਭੀ ਪਲੀ ਜਰਸੀ ਆ, ਰੰਗ ਪ੍ਰਿੰਟ ਵੀ ਸੋਹਣਾ, ਜਾਤ ਬਰੀਡ ਵੀ ਚੰਗੀ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ। ਦੇਣਾ ਜਿਹੜੇ ਵੀਰੇ ਜੇ ਤਾਂ ਪਸ਼ੂ ਜੀ ਲਾ ਜੇ ਤਾਂ ਇੱਕ ਦੋ ਦਿਨ ਵੱਧ ਵੀ ਸਕਦੇ ਆ, ਤੇ ਜਾਂ ਕਈ ਵਾਰ ਉਪਰਾ ਕਰਕੇ ਪਹਿਲਾਂ ਵੀ ਸੂ ਸਕਦਾ। ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ, ਸੋਹਣਾ ਕੱਟ ਵਾਲਾ ਹਵਾਨਾ, ਜਾਤ ਬਰੀਡ ਤੁਹਾਡੇ ਸਾਹਮਣੇ ਆ। ਲੈ ਚੱਲੀ ਵੀਰੇ। ਥਣ ਮੈਂ ਤੁਹਾਨੂੰ ਮੁੱਠੀ ਵਾਲਾ ਦਿਖਾ ਦਿੰਨਾ ਵੀਰੇ, ਪੂਰਾ ਟੌਪ ਦਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ ਕਰ ਲਿਓ ਚਾਹੇ ਹੱਥੀ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਕਰਮ ਵਾਲੀ ਦੀ। ਦੇਖ ਸਕਦੇ ਹੋ ਸੋਹਣਾ ਮੁੱਠੀ ਵਾਲਾ ਥਣ, ਇਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ। ਢਿੱਲ ਗਿੱਠ ਵਾਂਗੂ ਫਿਰਦੀ ਆ ਹਵਾਨੇ 'ਚ, ਹਫ਼ਤੇ ਤੱਕ ਐਂਡ ਹਵਾਨਾ ਤਣ ਜਾਣਾ ਪੂਰਾ। ਬਾਹਲਾ ਦੁੱਧ ਤਾਂ ਨਹੀਂ, ਚੌਦਾਂ ਕੁ ਕਿਲੋ ਵੀਰੇ, ਚੌਦਾਂ ਪੰਦਰਾਂ ਕਿਲੋ ਪਿਆ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂਜੀ ਹਾਂ, ਚੌਦਾਂ ਪੰਦਰਾਂ ਦਾ ਆਰਾਮ ਨਾਲ ਜੀ।
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂਜੀ,
ਜਾਇਜ਼ ਕਰਨੀ ਬਈ ਡਿਮਾਂਡ ਜਿਹੜੇ ਲੈਣੇ ਆਪਾਂ।
ਬਸ ਅੱਠ ਦੀ ਦੇ ਦਾਂਗੇ ਜੀ।
ਹੋ ਜੂ ਮਾੜਾ ਮੋਟਾ?
ਹਾਂਜੀ, ਆਏਗਾ ਤਾਂ ਕਰ ਦਾਂਗੇ ਮਾਨ।
ਠੀਕ ਆ, ਸੱਠ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਜਾਇਜ਼ ਹੀ ਕੀਤੀ ਆ ਬਾਈ ਨੇ ਡਿਮਾਂਡ, ਵੈੜ ਚੰਗੀ ਆ, ਆ ਕੇ ਦੇਖੋਗੇ ਤੁਹਾਨੂੰ ਵੀ ਪਸੰਦ ਆਊਗੀ। ਦੋ ਨੰਬਰ ਵੈੜ ਵੀਰੇ, ਸੂਆ ਕਿੰਨਵਾਂ ਜੀ ਦਾ?
ਇਹ ਵੀ ਦੂਜਾ ਸੂਆ ਜੀ।
ਤੋਕੜੀ ਆ ਜੀ ਇਹ?
ਹਾਂਜੀ ਹਾਂ, ਤੋਕੜਾ ਜੀ।
ਠੀਕ ਆ, ਏ ਆਈ ਵਗੈਰਾ ਤਾਂ ਨਹੀਂ ਹੋਈ?
ਨਾ ਜੀ, ਅੱਜ ਹੀਟ ਚ ਆ ਜੀ ਇਹ।
ਅੱਜ ਹੀਟ ਚ ਹਨਾ, ਕਰੀ ਜਾਂਦੀ ਥੋੜੀ ਜੀ ਹਰਕਤ ਇਹ।
ਹਾਂਜੀ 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 ਹਾਂਜੀ।
ਕਿੰਨਾ ਦੁੱਧ ਆ ਜੀ ਹੁਣ?
ਇਹਦੇ ਥੱਲੇ ਦੁੱਧ ਹੈ ਦਸ ਕਿਲੋ ਆ ਜੀ, ਆਪਾਂ ਅੱਠ ਕਿਲੋ ਦੇ ਡੱਬੇ ਮਰਾ ਦਾਂਗੇ।
ਅੱਠ ਡੱਬੇ ਮਾਰ ਕੇ ਲੈ ਕੇ ਜਾਵੇ ਅਗਲਾ।
ਹਾਂਜੀ, ਫੁੱਲ ਗਾਰੰਟੀ ਆ ਜੀ।
ਥਣਾ ਦੀ ਫੁੱਲ ਗਾਰੰਟੀ ਆ? ਏ ਆਈ ਕਰਾਉਣੀ ਆ ਕਿ ਨਹੀਂ ਕਰਾਉਣੀ ਆਪਾਂ?
ਵੇਖ ਲੈਂਦੇ ਜੀ, ਕਰਾਈ ਦੇਵਾਂਗੇ ਜੀ, ਆਈ ਕਰਾ ਦਾਂਗੇ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਕੱਦ ਕਾਠ ਵੀਰੇ ਡਰੂਗੀ ਹਨਾ, ਚਲੋ ਕੋਈ ਨਹੀਂ, ਬਚਾ ਕੇ ਜੇ ਤੋਰ ਲਈ, ਕਿਉਂਕਿ ਇਸ ਵਕਤ ਵੀਰੇ ਹੀਟ ਚ ਆ ਥੋੜਾ ਜਿਹਾ, ਤਾਂ ਕਰਕੇ ਛਾਲਾਂ ਜੀਆਂ ਮਾਰਦੀ ਆ।
ਇੱਕ ਮੇਰੇ ਥਾਂ ਥੋੜਾ ਨਾ,
ਹੂੰ, ਇੱਕ ਜਗ੍ਹਾ ਥੋੜੀ ਆ ਤੇ।
ਇਹ ਅੱਜ ਹੀ ਖੋਲੀ ਆ ਜਿੱਦੇ ਦੀ ਉਹ ਕੀਤੀ ਆ।
ਠੀਕ ਆ, ਲੈ ਆਈ ਫਿਰ ਬਚਾ ਕੇ ਜੇ ਲੈ ਆਈ, ਕਿਉਂਕਿ ਸੱਟ ਫੇਟ ਨਾ ਮਾਰੇ, ਡਰ ਹੀ ਹੁੰਦਾ ਪਸ਼ੂ ਦਾ ਜਦੋਂ ਹੀਟ 'ਚ ਹੁੰਦਾ ਥੋੜੀਆਂ ਜਿਹੀਆਂ, ਗਾਵਾਂ ਦਾ ਤਾਂ ਜ਼ਿਆਦਾ ਹੀ ਹੁੰਦਾਗਾ।
ਮੇਰੇ ਥਾਂ ਹੈ ਨਹੀਂ ਨਾ ਬੰਨਣ ਨੂੰ।
ਹੂੰ, ਠੀਕ ਆ, ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੂੜ ਛਾਂਕ ਇਹਦੇ ਭੂਰਾ ਵੀ ਨਹੀਂ, ਥੋੜਾ ਜਿਹਾ ਕੈਮਰੇ ਤੋਂ ਡਰਦਾ। ਦੁੱਧ ਇਹਦਾ ਵੀ ਹਨਾ ਬਾਈ ਮੱਝਾਂ ਵਰਗਾ ਹੀ ਹੋਊਗਾ ਜਮਾ ਹਨਾ?
ਇਹਦਾ ਤਾਂ ਐਂਟੀ ਆ ਬਾਈ। ਹਾਂ,
ਠੀਕ ਆ, ਦੁੱਧ ਇਹਦਾ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਹੀ ਆ,
ਇਹਦੇ ਤਾਂ ਪੰਜ ਛੇ ਛੇ ਆਉਂਦੀ ਆ, ਆਉਂਦੀ ਆ ਜੀ।
ਛੇ ਫੈਟ ਹੁੰਦੀ ਆ। ਠੀਕ ਆ, ਇਹ ਕ੍ਰੋਸ ਚ ਆ ਗਈ ਨਾ, ਉਹ ਕੱਦ ਕਾਠ ਦੀ ਚੰਗੀ ਹੈਗੀ ਹਨਾ ਬਾਈ ਇਹ।
ਹਾਂ ਹਾਂਜੀ, ਪੂਰੀ ਆ ਜੀ ਪੂਰੀ, ਕੋਈ ਐ ਨਹੀਂ ਵੀ ਸੀਲ ਠੰਡੀ ਫੁੱਲ ਆ, ਕੋਈ ਵਾਸਤਾ ਨਹੀਂ।
ਹੂੰ ਲੱਤ ਛਾੜ ਵਾਲੀ ਹੈ ਨਹੀਂ, ਇਹ ਤਾਂ ਹੀਟ ਚ ਕਰਕੇ ਕਰਦੀ ਆ ਥੋੜਾ ਜਿਹਾ।
ਹਾਂ, ਹੀਟ ਚ ਆ ਜੀ।
ਜਾਇਜ਼ ਡਿਮਾਂਡ ਜੀ।
ਇਹ ਆਪਾਂ ਪੱਚੀ ਦੀ ਦੇ ਦਾਂਗੇ ਜੀ।
ਜੋੜਾ ਲੈ ਜੇ ਬਾਈ ਕੋਈ,
ਜੋੜਾ ਉਹੋ ਜਿਹਾ ਮਾਨ ਤਾਨ ਕਰ ਦਾਂਗੇ ਬਾਈ।
ਮਾਣ ਤਾਣ ਜ਼ਿਆਦਾ ਹੋ ਜਾਊਗਾ।
ਹਾਂਜੀ।
ਜੋੜੇ ਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਿਆਦਾ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।